ਪਾਠ ਗਿਆਰਾਂ, ਕਰਾਮਾਤ। ਇਹ ਕਹਾਣੀ ਅਜਿਹੇ ਰਾਜਾ ਦੀ ਹੈ ਜੋ ਆਪਣੀ ਪ੍ਰਜਾ ਦਾ ਹਾਲ ਜਾਣਨ ਲਈ ਭੇਸ ਬਦਲ ਕੇ ਆਪਣੀ ਰਾਜਧਾਨੀ ਵਿੱਚ ਇੱਕ ਆਮ ਆਦਮੀ ਦੀ ਤਰ੍ਹਾਂ ਘੁੰਮਦਾ ਸੀ, ਤਾਂ ਜੋ ਉਹ ਲੋਕਾਂ ਦੀਆਂ ਅਸਲ ਸਮੱਸਿਆਵਾਂ ਤੋਂ ਜਾਣੂ ਹੋ ਸਕੇ। ਉਸ ਰਾਜੇ ਦਾ ਨਾਂ ਬਿਕਰਮਪਾਲ ਸੀ। ਲੋਕ ਰਾਜਾ ਬਿਕਰਮ ਦੇ ਰਾਜ ਵਿੱਚ ਦੁਖੀ ਸਨ। ਰਾਜੇ ਨੇ ਜਾਣਨਾ ਚਾਹਿਆ ਕਿ ਉਹਨਾਂ ਦੇ ਦੁਖੀ ਹੋਣ ਦਾ ਕੀ ਕਾਰਨ ਸੀ। ਉਸ ਨੂੰ ਇੱਕ ਵਪਾਰੀ ਨੇ ਦੱਸਿਆ ਕਿ ਉਸ ਦੇ ਰਾਜ ਵਿੱਚ ਚੋਰ ਕੁਝ ਜ਼ਿਆਦਾ ਹੀ ਸਰਗਰਮ ਹੋ ਗਏ। ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਹੋ ਗਿਆ ਸੀ। ਚੋਰ ਰਾਜੇ ਦੇ ਸਿਪਾਹੀਆਂ ਦੀ ਪਹੁੰਚ ਤੋਂ ਦੂਰ ਸਨ। ਕੁਝ ਲੋਕ ਇਸ ਵਿੱਚ ਰਾਜੇ ਦੀ ਲਾਪਰਵਾਹੀ ਦੱਸ ਰਹੇ ਸਨ। ਰਾਜੇ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਿਆ। ਉਸਨੇ ਸੋਚਿਆ ਕਿ ਚੋਰਾਂ ਦਾ ਪਿੱਛਾ ਕਰਨਾ ਚਾਹੀਦਾ ਹੈ। ਉਸ ਦੇ ਰਾਜ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸਨ। ਨਾ ਤਾਂ ਉਸ ਦੇ ਸਿਪਾਹੀ ਚੋਰਾਂ ਨੂੰ ਫੜ ਸਕੇ ਸਨ ਤੇ ਨਾ ਹੀ ਚੋਰਾਂ ਦਾ ਕੁਝ ਪਤਾ ਲੱਗ ਰਿਹਾ ਸੀ। ਉਸ ਦੇ ਵਜ਼ੀਰ ਤੇ ਅਹਿਲਕਾਰ ਸਾਰੇ ਬੜੇ ਪਰੇਸ਼ਾਨ ਸਨ। ਬਿਕਰਮਪਾਲ ਨੇ ਸੋਚਿਆ ਕਿ ਚੋਰੀਆਂ ਜ਼ਿਆਦਾਤਰ ਰਾਤ ਦੇ ਵੇਲੇ ਹੁੰਦੀਆਂ ਹਨ ਤੇ ਹੋ ਸਕਦਾ ਹੈ ਕਿ ਰਾਤ ਨੂੰ ਪਹਿਰੇਦਾਰ ਸੋ ਜਾਂਦੇ ਹੋਣ, ਇਸ ਲਈ ਚੋਰ ਦੇ ਭੇਸ ਵਿੱਚ ਹੀ ਚੋਰਾਂ ਦਾ ਪਤਾ ਕਰਨਾ ਚਾਹੀਦਾ ਹੈ। ਸੋ ਉਸਨੇ ਇੱਕ ਚੋਰ ਦਾ ਭੇਸ ਬਣਾਇਆ, ਪੁਰਾਣੇ ਜਿਹੇ ਮੈਲੇ ਕੁਚੈਲੇ ਕੱਪੜੇ ਪਾ ਲਏ, ਇੱਕ ਚਾਕੂ ਤੇ ਇੱਕ ਰੱਸੀ ਆਪਣੇ ਲੱਕ ਨਾਲ ਬੰਨ੍ਹ ਲਏ। ਆਪਣੇ ਪਹਿਰੇਦਾਰਾਂ ਤੋਂ ਚੋਰੀ ਉਹ ਮਹਿਲ ਚੋਂ ਬਾਹਰ ਨਿਕਲ ਆਇਆ। ਆਪਣੇ ਬਦਲੇ ਹੋਏ ਭੇਸ ਵਿੱਚ ਉਹ ਰਾਜਧਾਨੀ ਵਿੱਚ ਇੱਕ ਦਰਖਤ ਦੇ ਹੇਠਾਂ ਬੈਠੇ ਚਾਰ ਆਦਮੀਆਂ ਕੋਲ ਪਹੁੰਚ ਗਿਆ। ਕਿਉਂ ਬਈ, ਤੁਸੀਂ ਚੋਰਾਂ ਨੂੰ ਆਉਂਦੇ ਹੋਏ ਤਾਂ ਨਹੀਂ ਦੇਖਿਆ? ਰਾਜੇ ਨੇ ਪੁੱਛਿਆ। ਕਿਉਂ, ਅਸੀਂ ਤਾਂ ਆਪ ਚੋਰ ਹਾਂ, ਸਾਡੇ ਤੋਂ ਉੱਪਰ ਕਿਹੜਾ ਚੋਰ ਹੋ ਸਕਦਾ ਹੈ? ਚੋਰਾਂ ਚੋਂ ਇੱਕ ਨੇ ਦੱਸਿਆ। ਤੁਹਾਨੂੰ ਰਾਜਾ ਤੋਂ ਡਰ ਨਹੀਂ ਲੱਗਦਾ? ਰਾਜੇ ਨੇ ਪੁੱਛਿਆ। ਲੈ, ਡਰ ਕਿਸ ਗੱਲ ਦਾ? ਰਾਜੇ ਦੇ ਸਿਪਾਹੀ ਚੋਰ, ਰਾਜਾ ਆਪ ਚੋਰ, ਫਿਰ ਚੋਰਾਂ ਦੇ ਰਾਜ ਵਿੱਚ ਚੋਰਾਂ ਨੂੰ ਕਿਸ ਗੱਲ ਦਾ ਡਰ? ਚੋਰਾਂ ਦਾ ਸਰਦਾਰ ਬੋਲਿਆ। ਉਹ ਚੋਰਾਂ ਦਾ ਆਗੂ ਸੀ। ਤੁਸੀਂ ਇੱਥੇ ਬੈਠ ਕੇ ਕੀ ਕਰ ਰਹੇ ਹੋ? ਕਰਨਾ ਕੀ ਹੈ, ਚੋਰੀ ਦੀ ਵਿਉਂਤ ਬਣਾ ਰਹੇ ਹਾਂ ਤਾਂ ਜੋ ਵਾਹਵਾ ਮਾਲ ਹੱਥ ਲੱਗੇ। ਰਾਜੇ ਨੇ ਉਹਨਾਂ ਚੋਰਾਂ ਨੂੰ ਬਹੁਤ ਗਹੁ ਨਾਲ ਵੇਖਿਆ ਤੇ ਕਹਿਣ ਲੱਗਾ, ਥਾਂ ਮੈਂ ਦੱਸ ਦਿੰਦਾ ਹਾਂ, ਚੋਰੀ ਕਰਨਾ ਤੁਹਾਡਾ ਕੰਮ, ਪਰ ਇਸ ਵਾਸਤੇ ਮੇਰੀ ਇੱਕ ਸ਼ਰਤ ਹੈ। ਕਿਹੜੀ ਸ਼ਰਤ? ਚੋਰਾਂ ਦੇ ਸਰਦਾਰ ਨੇ ਪੁੱਛਿਆ। ਇਹੋ ਕਿ ਮੈਨੂੰ ਆਪਣੇ ਨਾਲ ਰਲਾ ਲਵੋ। ਆਪਣੇ ਨਾਲ ਕਿਵੇਂ ਰਲਾ ਲਈਏ? ਨਾ ਤੇਰੀ ਜਾਣ ਪਛਾਣ, ਨਾ ਅਤਾ ਪਤਾ। ਤੁਸੀਂ ਆਪਣੀ ਜਾਣ ਪਛਾਣ ਦੇ ਦਿਓ ਤੇ ਮੈਂ ਆਪਣਾ ਅਤਾ ਪਤਾ ਦੱਸ ਦਿੰਦਾ ਹਾਂ, ਰਾਜੇ ਨੇ ਕਿਹਾ। ਪਰ ਤੂੰ ਹੈ ਕੌਣ? ਮੈਂ ਵੀ ਇੱਕ ਚੋਰ ਹਾਂ, ਛੋਟਾ ਮੋਟਾ, ਪਰ ਤੁਹਾਡੇ ਜਿੰਨਾ ਨਹੀਂ।
ਉਹ ਤਾਂ ਠੀਕ ਹੈ, ਪਰ ਅਸੀਂ ਕਿਵੇਂ ਮੰਨ ਲਈਏ? ਕੋਈ ਗੁਣ ਦੱਸ। ਰਹੀ ਗੱਲ ਨਾਲ ਰਲਾਉਣ ਦੀ, ਅਸੀਂ ਕਿਸੇ ਨੂੰ ਆਪਣੇ ਨਾਲ ਨਹੀਂ ਰਲਾਉਂਦੇ, ਚੋਰਾਂ ਦੇ ਸਰਦਾਰ ਨੇ ਕਿਹਾ। ਕਿਉਂ? ਅਸੀਂ ਜਦੋਂ ਵੀ ਅਜਿਹੀ ਗਲਤੀ ਕੀਤੀ ਹੈ, ਅਸੀਂ ਫੜੇ ਜਾਂਦੇ ਹਾਂ। ਹੁਣ ਇਹ ਗਲਤੀ ਦੁਬਾਰਾ ਨਹੀਂ ਕਰਨੀ। ਨਾਲੇ ਅਸੀਂ ਸਾਰੇ ਆਪੋ ਆਪਣੇ ਹੁਨਰ ਦੇ ਮਾਹਰ ਹਾਂ, ਸਾਨੂੰ ਕਿਸੇ ਹੋਰ ਦੀ ਲੋੜ ਨਹੀਂ। ਰਾਜੇ ਨੇ ਉਹਨਾਂ ਦੀ ਮਿੰਨਤ ਕੀਤੀ ਤੇ ਕਿਹਾ ਉਹ ਇਸ ਤਰ੍ਹਾਂ ਨਾ ਕਰਨ। ਜੇਕਰ ਉਹ ਉਸ ਨੂੰ ਆਪਣੇ ਨਾਲ ਰਲਾ ਲੈਣ ਤਾਂ ਇਸ ਵਿੱਚ ਜ਼ਰੂਰ ਉਹਨਾਂ ਦਾ ਕੋਈ ਨਾ ਕੋਈ ਲਾਭ ਹੀ ਹੋਵੇਗਾ। ਮੈਂ ਵੀ ਤੁਹਾਡੇ ਵਾਂਗ ਇੱਕ ਚੋਰ ਹਾਂ, ਇਕੱਲਾ ਹੀ ਚੋਰੀਆਂ ਕਰਦਾ ਹਾਂ। ਤੁਸੀਂ ਆਪਣੇ ਨਾਲ ਰਲਾ ਲਓਗੇ ਤਾਂ ਮੈਂ ਵੀ ਕੁਝ ਮਦਦ ਕਰ ਦਿਆਂਗਾ। ਠੀਕ ਹੈ, ਅਸੀਂ ਸਾਰੇ ਆਪਣੇ ਆਪਣੇ ਕੰਮ ਵਿੱਚ ਨਿਪੁੰਨ ਹਾਂ। ਤੂੰ ਦੱਸ ਕੀ ਕਰ ਸਕਦਾ ਹੈ? ਮੈਂ ਵੀ ਕੋਈ ਨਾ ਕੋਈ ਹੁਨਰ ਤਾਂ ਜਾਣਦਾ ਹੀ ਹਾਂ, ਪਰ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ। ਠੀਕ ਹੈ ਤਾਂ ਸੁਣ, ਅਸੀਂ ਤਿੰਨ ਚੋਰ ਆਪੋ ਵਿੱਚ ਬੜੇ ਹੁਸ਼ਿਆਰ ਹਾਂ ਤੇ ਪੱਕੇ ਦੋਸਤ ਹਾਂ। ਇਹ ਚੰਦਰ ਹੈ। ਚੰਦਰ ਜਾਨਵਰਾਂ ਦੀ ਬੋਲੀ ਜਾਣਦਾ ਹੈ। ਜਦੋਂ ਕੁੱਤੇ ਭੌਂਕ ਰਹੇ ਹੁੰਦੇ ਹਨ ਤਾਂ ਇਹ ਉਹਨਾਂ ਦੀ ਬੋਲੀ ਸਮਝ ਜਾਂਦਾ ਹੈ। ਇਹ ਦੂਸਰਾ ਨਾਥੂ ਹੈ। ਨਾਥੂ ਦਾ ਨੱਕ ਬੜਾ ਤੇਜ਼ ਹੈ। ਇਹ ਸੁੰਘ ਕੇ ਦੱਸ ਦਿੰਦਾ ਹੈ ਕਿ ਧਨ ਦੌਲਤ ਦਾ ਖਜ਼ਾਨਾ ਕਿੱਥੇ ਪਿਆ ਹੈ। ਤੀਸਰਾ ਸਾਥੀ ਹੈ ਜਿੰਦੂ। ਜਿੰਦੂ ਦਾ ਹੱਥ ਲੱਗਦੇ ਸਾਰ ਹੀ ਸਾਰੇ ਜਿੰਦਰੇ ਆਪਣੇ ਆਪ ਖੁੱਲ ਜਾਂਦੇ ਹਨ। ਇਹ ਤਾਂ ਹੋਇਆ ਸਾਡਾ ਤਿੰਨਾਂ ਦਾ ਹੁਨਰ। ਹੁਣ ਤੂੰ ਦੱਸ ਕੀ ਕਰ ਸਕਦਾ ਹੈ? ਬਈ ਦੋਸਤੋ, ਮੈਂ ਤੁਹਾਡੇ ਜਿੰਨਾ ਹੁਨਰਮੰਦ ਤਾਂ ਨਹੀਂ, ਪਰ ਇੱਕ ਗੱਲ ਜ਼ਰੂਰ ਹੈ, ਮੇਰੀ ਕਿਸਮਤ ਇਸ ਦਾੜ੍ਹੀ ਵਿੱਚ ਹੈ। ਜੇ ਮੈਂ ਇਸ ਨੂੰ ਹਿਲਾ ਦਿਆਂ ਤਾਂ ਮੌਤਾਂ ਦੀ ਸਜ਼ਾ ਵੀ ਮੁਆਫ ਹੋ ਜਾਂਦੀ ਹੈ। ਰਾਜਾ ਦੀ ਇਸ ਗੱਲ ਨੂੰ ਸੁਣ ਕੇ ਉਹ ਖੁਸ਼ ਹੋ ਗਏ ਤੇ ਕਹਿਣ ਲੱਗੇ, ਬੰਦਾ ਤੂੰ ਜ਼ਰਾ ਕੰਮ ਦਾ ਹੈ, ਚੱਲ ਆ ਰਲ ਜਾ, ਅਸੀਂ ਵਿਉਂਤ ਬਣਾਈਏ ਕਿ ਅੱਜ ਕਿੱਥੇ ਚੋਰੀ ਕਰਨੀ ਹੈ। ਉਹ ਮਿਲ ਕੇ ਸਲਾਹ ਕਰਨ ਲੱਗੇ। ਇੱਕ ਚੋਰ ਕਹਿਣ ਲੱਗਾ ਕਿ ਸੇਠ ਦੇ ਘਰ ਵਿੱਚ ਚੋਰੀ ਕਰੀਏ। ਦੂਜਾ ਕਹਿਣ ਲੱਗਾ ਕਿ ਰਾਜੇ ਦੇ ਮਹਿਲ ਵਿੱਚ ਚੋਰੀ ਕਰਨੀ ਚਾਹੀਦੀ ਹੈ। ਨਾਥੂ ਕਹਿਣ ਲੱਗਾ, ਰਾਜੇ ਦਾ ਇੱਕ ਪਹਿਰੇਦਾਰ ਮੇਰਾ ਜਾਣੂ ਹੈ, ਆਪਾਂ ਨੂੰ ਰਾਜੇ ਦੇ ਮਹਿਲ ਵਿੱਚ ਹੀ ਚੋਰੀ ਕਰਨੀ ਚਾਹੀਦੀ ਹੈ। ਛੋਟੀਆਂ-ਛੋਟੀਆਂ ਚੋਰੀਆਂ ਕਰਕੇ ਅਸੀਂ ਥੱਕ ਗਏ ਹਾਂ, ਕੋਈ ਵੱਡਾ ਕੰਮ ਹੀ ਕਰਨਾ ਚਾਹੀਦਾ ਹੈ। ਸਾਰੇ ਉਸ ਦੀ ਗੱਲ ਨਾਲ ਸਹਿਮਤ ਹੋ ਗਏ। ਉਹ ਚਾਰੋਂ ਰਾਜੇ ਦੇ ਮਹਿਲ ਵੱਲ ਚੱਲ ਪਏ। ਰਸਤੇ ਵਿੱਚ ਕੁੱਤੇ ਉਹਨਾਂ ਨੂੰ ਦੇਖ ਕੇ ਭੌਂਕਣ ਲੱਗੇ। ਨਾਥੂ ਨੇ ਚੰਦਰ ਨੂੰ ਪੁੱਛਿਆ, ਕਿਉਂ ਬਾਈ ਚੰਦਰ, ਇਹ ਕੁੱਤੇ ਕੀ ਕਹਿੰਦੇ ਹਨ? ਤੂੰ ਤਾਂ ਜਾਨਵਰਾਂ ਦੀਆਂ ਬੋਲੀਆਂ ਜਾਣਦਾ ਹੈ। ਇਹ ਕੁੱਤੇ ਕਹਿ ਰਹੇ ਹਨ ਕਿ ਸਾਡੇ ਵਿੱਚੋਂ ਇੱਕ ਰਾਜਾ ਹੈ। ਇਹ ਕਿੱਦਾਂ ਹੋ ਸਕਦਾ ਹੈ? ਸਾਡੇ ਨਾਲ ਰਾਜੇ ਦਾ ਕੀ ਕੰਮ? ਇਹ ਐਵੇਂ ਹੀ ਭੌਂਕ ਰਹੇ ਨੇ। ਥੋੜੀ ਦੂਰ ਜਾ ਕੇ ਜਦੋਂ ਰਾਜੇ ਦੇ ਮਹਿਲ ਵਿੱਚ ਪਹੁੰਚ ਗਏ ਤਾਂ ਬਿਕਰਮਪਾਲ ਨੇ ਉਹਨਾਂ ਨੂੰ ਕਿਹਾ ਕਿ ਨਾਥੂ ਸੁੰਘ ਕੇ ਦੱਸੇ ਕਿ ਖਜ਼ਾਨਾ ਕਿੱਥੇ ਹੈ।
ਉਹ ਉਹਨਾਂ ਨੂੰ ਮਹਿਲ ਦੇ ਅੰਦਰ ਤੱਕ ਲੈ ਗਿਆ। ਨਾਥੂ ਨੇ ਦੋ ਤਿੰਨ ਥਾਵਾਂ ਤੇ ਜਾ ਕੇ ਸੁੰਘਿਆ। ਹਰ ਵਾਰੀ ਉਹ ਨਾਂਹ ਵਿੱਚ ਸਿਰ ਫੇਰ ਦਿੰਦਾ। ਜਦੋਂ ਉਹ ਖਜ਼ਾਨੇ ਦੇ ਕਮਰੇ ਕੋਲ ਪਹੁੰਚ ਗਏ ਤਾਂ ਨਾਥੂ ਨੇ ਕਿਹਾ ਕਿ ਇਸ ਕਮਰੇ ਵਿੱਚ ਖਜ਼ਾਨਾ ਹੈ। ਕਮਰੇ ਦੇ ਦਰਵਾਜ਼ਿਆਂ ਉੱਪਰ ਵੱਡੇ-ਵੱਡੇ ਜਿੰਦਰੇ ਲੱਗੇ ਹੋਏ ਸਨ। ਹੁਣ ਵਾਰੀ ਆਈ ਜਿੰਦਰ ਦੀ। ਉਸਨੇ ਹੱਥ ਲਗਾਇਆ ਤੇ ਜਿੰਦਰੇ ਆਪਣੇ ਆਪ ਖੁੱਲ੍ਹ ਗਏ। ਜਦੋਂ ਉਹ ਚੋਰ ਖਜ਼ਾਨੇ ਵੱਲ ਕਮਰੇ ਵਿੱਚ ਦਾਖਲ ਹੋਏ, ਵਿਕਰਮਪਾਲ ਨੇ ਕਿਹਾ, ਤੁਸੀਂ ਜ਼ਰਾ ਸਮਾਨ ਇਕੱਠਾ ਕਰੋ, ਮੈਂ ਬਾਹਰ ਜਾ ਕੇ ਦੇਖਦਾ ਹਾਂ ਕਿ ਕਿਤੇ ਪਹਿਰੇਦਾਰ ਨਾ ਆ ਜਾਣ। ਬਾਹਰ ਆ ਕੇ ਉਸਨੇ ਆਪਣੇ ਕੱਪੜੇ ਬਦਲੇ ਤੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਅੰਦਰ ਕਮਰੇ ਵਿੱਚ ਚੋਰ ਹਨ, ਉਹਨਾਂ ਨੂੰ ਕੈਦ ਕਰ ਲਵੋ। ਸਿਪਾਹੀਆਂ ਨੇ ਚੋਰਾਂ ਨੂੰ ਕੈਦ ਕਰ ਲਿਆ। ਅਗਲੇ ਦਿਨ ਰਾਜੇ ਦੀ ਕਚਹਿਰੀ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਇਹਨਾਂ ਨੇ ਲੋਕਾਂ ਦਾ ਜੀਣਾ ਮੁਸ਼ਕਲ ਕੀਤਾ ਹੋਇਆ ਹੈ। ਇਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਵਜ਼ੀਰ ਨੇ ਰਾਜੇ ਨੂੰ ਸਲਾਹ ਦਿੱਤੀ। ਉਧਰ ਚੋਰਾਂ ਨੇ ਵੀ ਰਾਜੇ ਨੂੰ ਪਛਾਣ ਲਿਆ। ਨਾਥੂ ਨੇ ਅੱਗੇ ਵਧ ਕੇ ਕਿਹਾ, ਹੁਜ਼ੂਰ, ਹੁਣ ਅਸੀਂ ਸਮਝ ਗਏ ਹਾਂ ਕਿ ਉਹ ਕੁੱਤੇ ਠੀਕ ਹੀ ਕਹਿ ਰਹੇ ਸਨ। ਤੁਸੀਂ ਸਾਡਾ ਹੁਨਰ ਤਾਂ ਦੇਖ ਹੀ ਚੁੱਕੇ ਹੋ, ਹੁਣ ਜ਼ਰਾ ਆਪਣਾ ਹੁਨਰ ਵੀ ਦਿਖਾ ਦਿਓ। ਠੀਕ ਹੈ, ਮੈਂ ਰਾਜਾ ਹਾਂ। ਮੇਰੇ ਇੱਕ ਇਸ਼ਾਰੇ ਉੱਪਰ ਕਿਸੇ ਵੀ ਵਿਅਕਤੀ ਨੂੰ ਮੌਤ ਦੀ ਸਜ਼ਾ ਮਿਲ ਸਕਦੀ ਹੈ, ਪਰ ਜੇ ਮੈਂ ਇਹ ਸਿਰ ਜ਼ਰਾ ਹਿਲਾ ਦਿਆਂ ਤੇ ਇਸ਼ਾਰਾ ਕਰਾਂ, ਇਹ ਮੌਤ ਦੀ ਸਜ਼ਾ ਮੁਆਫ ਵੀ ਹੋ ਜਾਂਦੀ ਹੈ। ਹੁਜ਼ੂਰ, ਅਸੀਂ ਅੱਗੇ ਤੋਂ ਕਦੇ ਕੋਈ ਚੋਰੀ ਨਹੀਂ ਕਰਾਂਗੇ, ਇਹ ਸਾਡਾ ਵਾਅਦਾ ਹੈ। ਪਰ ਜੇ ਹੁਣ ਤੁਸੀਂ ਵੀ ਆਪਣਾ ਹੁਨਰ ਦਿਖਾ ਦਿਓ ਤਾਂ ਸਾਡੀ ਜਾਨ ਬਚ ਸਕਦੀ ਹੈ। ਰਾਜਾ ਕਿਸੇ ਨੂੰ ਮਾਰਨਾ ਨਹੀਂ ਸੀ ਚਾਹੁੰਦਾ। ਉਸਨੇ ਸਿਰ ਹਿਲਾਇਆ ਤੇ ਉਹਨਾਂ ਚੋਰਾਂ ਦੀ ਸਜ਼ਾ ਮੁਆਫ ਕਰ ਦਿੱਤੀ। ਉਹ ਚੋਰ ਚੋਰੀ ਕਰਨਾ ਛੱਡ ਕੇ ਚੰਗੇ ਸ਼ਹਿਰੀ ਬਣ ਗਏ।